ਇੱਕ ਹੱਥ ਦੇ ਵਿੱਚ ਸੋਨੇ ਦਾ ਗਹਿਣਾ ਪਕੜਿਆ ਹੈ, ਇੱਕ ਹੱਥ ਦੇ ਵਿੱਚ ਪੱਥਰ ਪਕੜਿਆ ਹੈ ਕਠੋਰ। ਉਹਨੂੰ ਜਦੋਂ ਆਪਸ ਦੇ ਵਿੱਚ ਮਾਰੋਗੇ ਨਾ, ਆਪਸ ਦੇ ਵਿੱਚ ਟਕਰਾਓਗੇ, ਤੇ ਯਾਦ ਰੱਖਣਾ ਪੱਥਰ ਕਠੋਰ ਹੈ ਤੇ ਉਹ ਸੋਨੇ ਨੂੰ ਤੋੜ ਦੇਵੇਗਾ, ਸੋਨਾ ਚਿੱਬਾ ਹੋ ਜਾਏਗਾ, ਗਹਿਣਾ ਜਿਹੜਾ ਹੈ ਉਹਦਾ ਡਿਜ਼ਾਈਨ ਬਦਲ ਜਾਏਗਾ, ਉਹ ਇਕੱਠਾ ਹੋ ਜਾਏਗਾ। ਪਰ ਜਦੋਂ ਤੁਸੀਂ ਤੋਲੋਗੇ ਨਾ, ਭਾਵੇਂ ਸੋਨਾ ਟੁੱਟਾ ਹੈ ਤੇ ਪੱਥਰ ਸਾਬਤ ਹੈ, ਪਰ ਜਦੋਂ ਤੁਸੀਂ ਉਹਦੀ ਕੀਮਤ ਪਾਓਗੇ ਤੇ ਸੋਨੇ ਦੀ ਕੀਮਤ ਤਾਂ ਵੀ ਓਨੀ ਰਹੇਗੀ, ਪੱਥਰ ਸਹੀ ਵੀ ਹੈ, ਉਹਦੀ ਕੀਮਤ ਤਾਂ ਵੀ ਕੁਝ ਵੀ ਨਹੀਂ ਹੈ। ਸੋਨਾ ਟੁੱਟ ਵੀ ਚੁੱਕਾ ਹੈ, ਉਹਦੀ ਕੀਮਤ ਅਜੇ ਵੀ ਓਨੀ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਸੀਗਾ, ਕਹਿਣ ਲੱਗੇ ਯਾਦ ਰੱਖਣਾ, ਅਸੀਂ ਸੱਚ ਵਾਸਤੇ ਲੜ ਰਹੇ ਹਾਂ, ਅਸੀਂ ਧਰਮ ਵਾਸਤੇ ਲੜ ਰਹੇ ਹਾਂ। ਭਾਵੇਂ ਮੇਰਾ ਆਨੰਦਪੁਰ ਚਲਿਆ ਗਿਆ, ਭਾਵੇਂ ਮੇਰਾ ਬਾਜ, ਭਾਵੇਂ ਮੇਰਾ ਤਾਜ ਚਲਿਆ ਗਿਆ, ਭਾਵੇਂ ਮੇਰੇ ਸਾਹਿਬਜ਼ਾਦੇ ਚਲੇ ਗਏ, ਭਾਵੇਂ ਮੇਰਾ ਪਰਿਵਾਰ ਚਲਿਆ ਗਿਆ, ਪਰ ਮੈਂ ਗੁਰੂ ਨਾਨਕ ਦੇ ਦਿੱਤੇ ਹੋਏ ਹੋਕੇ ਤੇ ਸੱਚ ਤੇ ਖੜਾ ਹਾਂ, ਮੈਂ ਧਰਮੀ ਹਾਂ, ਮੇਰੀ ਕੀਮਤ ਅਜੇ ਵੀ ਬਾਦਸ਼ਾਹ ਔਰੰਗਜ਼ੇਬ ਨਾਲੋਂ ਕਿਤੇ ਵੱਧ ਹੈ। ਆਖੋ ਸਤਨਾਮ ਸ਼੍ਰੀ।